ਹਾਂਜੀ, ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ?
ਮੇਰਾ ਨਾਮ ਰੇਸ਼ਮ ਸਿੰਘ ਹੈ ਜੀ, ਮੈਂ ਡੈਮੋਕ੍ਰੇਟ ਟੀਚਰ ਤੋਂ ਜ਼ਿਲ੍ਹਾ ਪ੍ਰਧਾਨ। ਅੱਜ ਅਸੀਂ ਜਥੇਬੰਦੀ ਵੱਲੋਂ ਪੂਰੇ ਪੰਜਾਬ ਦੇ ਵਿੱਚ, ਨਾਲ ਸਾਡੇ ਕੰਪਿਊਟਰ ਅਧਿਆਪਕ ਸੰਘਰਸ਼ ਕਮੇਟੀ ਯੂਨੀਅਨ ਆ, ਅਠਾਸੀ ਸੌ ਛਿਆਸੀ ਅਧਿਆਪਕ ਯੂਨੀਅਨ ਆ ਤੇ ਮੈਰੀਟੋਰੀਅਸ ਅਧਿਆਪਕ ਯੂਨੀਅਨ ਆ, ਅਸੀਂ ਇਕੱਠੇ ਸਾਰੇ ਰਲ ਕੇ ਅੱਜ ਪੰਜਾਬ ਵਿੱਚ ਜ਼ਿਲ੍ਹਾ ਹੈੱਡਕੁਆਟਰਾਂ ਤੇ ਪੰਜਾਬ ਸਰਕਾਰ ਦੀ ਜਿਹੜੀ ਅਖੌਤੀ ਸਿੱਖਿਆ ਕ੍ਰਾਂਤੀ ਆ, ਜਿਹੜੀ ਸਕੂਲਾਂ ਦਾ ਮਾਹੌਲ ਖਰਾਬ ਕਰ ਰਹੀ ਆ, ਅਧਿਆਪਕਾਂ ਨੂੰ ਇੱਕ ਆਪਾਂ ਆਮ ਆਦਮੀ ਪਾਰਟੀ ਦੇ ਪੋਲੀਟੀਕਲ ਕਰਿੰਦੇ ਦੇ ਤੌਰ ਤੇ ਉਹਨਾਂ ਨੂੰ ਵਰਤਿਆ ਜਾ ਰਿਹਾ, ਆਪਦੀ ਪਾਰਟੀ ਦਾ ਪ੍ਰਚਾਰ ਪ੍ਰਸਾਰ ਕੀਤਾ ਜਾ ਰਿਹਾ ਤੇ ਵਿਦਿਆਰਥੀਆਂ ਦੀ ਪੜ੍ਹਾਈ ਦਾ ਨੁਕਸਾਨ ਕੀਤਾ ਜਾ ਰਿਹਾ। ਵੱਡੀ ਗੱਲ ਇਹ ਆ ਕਿ ਅਧਿਆਪਕਾਂ ਦੇ ਤਿੰਨ ਸਾਲਾਂ ਤੋਂ, ਚਾਰ ਸਾਲਾਂ ਤੋਂ ਜਿਹੜੇ ਮੰਗਾਂ ਮਸਲੇ ਰੋਲੇ ਹੋਏ ਆ ਸਰਕਾਰ ਨੇ, ਉਹਨਾਂ ਨੂੰ ਦਰਕਨਾਰ ਕਰਦਿਆਂ ਹੋਇਆਂ ਅਧਿਆਪਕਾਂ ਤੋਂ ਹੀ ਆਪ ਆਪਦੀ ਪਾਰਟੀ ਦਾ ਪ੍ਰਚਾਰ ਕਰਾਇਆ ਜਾ ਰਿਹਾ। ਅੱਜ ਅਸੀਂ ਇਸ ਅਖੌਤੀ ਸਿੱਖਿਆ ਕ੍ਰਾਂਤੀ ਦੇ ਖਿਲਾਫ ਜ਼ਿਲ੍ਹਾ ਹੈੱਡਕੁਆਟਰਾਂ ਤੇ ਆਮ ਆਦਮੀ ਪਾਰਟੀ, ਪੰਜਾਬ ਦੇ ਸਿੱਖਿਆ ਮੰਤਰੀ, ਮੁੱਖ ਮੰਤਰੀ ਦੀਆਂ ਅਰਥੀਆਂ ਫੂਕ ਰਹੇ ਹਾਂ, ਤਾਂ ਜੋ ਪੰਜਾਬ ਸਰਕਾਰ ਨੂੰ ਇਹ ਪਤਾ ਲੱਗ ਸਕੇ ਕਿ ਜਿਹੜੀ ਕ੍ਰਾਂਤੀ ਅਸਲੀ ਚਾਹੀਦੀ ਹੈ ਸਿੱਖਿਆ ਦੇ ਖੇਤਰ ਦੇ ਵਿੱਚ, ਬਾਥਰੂਮ ਬਣਾ ਦੇ ਨੇ, ਕਮਰੇ ਬਣਾ ਦੇ ਨੇ, ਸਿਰਫ ਇਹ ਨਹੀਂ, ਵੱਡੀ ਪੱਧਰ ਤੇ ਪ੍ਰੋ- ਪ੍ਰਿੰਸੀਪਲਾਂ ਦੀਆਂ ਪੋਸਟਾਂ ਪਚੱਤਰ ਪਰਸੈਂਟ ਪੰਜਾਬ ਦੇ ਵਿੱਚ ਪ੍ਰਿੰਸੀਪਲਾਂ ਦੀਆਂ ਪੋਸਟਾਂ ਖਾਲੀ ਆ, ਅ, ਪੰਜਾਹ ਪਰਸੈਂਟ ਹੈੱਡਮਾਸਟਰਾਂ ਦੀਆਂ ਪੋਸਟਾਂ ਖਾਲੀ ਆ। ਤੁਸੀਂ ਹੈਰਾਨ ਹੋਵੋਗੇ, ਅ, ਪੂਰੇ ਜ਼ਿਲ੍ਹੇ ਦੇ ਵਿੱਚ ਸਿਰਫ ਦੋ ਬੀਪੀਓ ਕੰਮ ਕਰ ਰਹੇ ਆ। ਇਹ ਤ- ਜਿਹੜਾ ਦੂਸਰੇ ਬੀਪੀਓ ਇਹ ਵੀ ਵਾਲੇ ਮਾਰਚ ਮਹੀਨੇ ਚ ਲਾਏ ਆ, ਅੱਗੇ ਪੂਰੇ ਅੱਠ ਬਲਾਕਾਂ ਨੂੰ ਸਿਰਫ ਇੱਕ ਬੀਪੀਓ ਚਲਾ ਰਿਹਾ ਸੀ, ਸਿਰਫ ਉਹ ਸਾਈਨ ਤੱਕ ਹੀ ਕਰ ਸਕਦਾ ਸੀਗਾ। ਇੰਨੀ ਮੰਦੀ ਹਾਲਤ ਆ ਸਿੱਖਿਆ ਖੇਤਰ ਦੇ ਵਿੱਚ। ਇਸ ਲਈ ਜਿਹੜੇ ਕੱਲੇ ਲਿਫਾਫੇਬਾਜ਼ੀ ਸਰਕਾਰ ਨੇ ਫੜੀ ਹੋਈ ਆ, ਇਹਨੂੰ ਬੰਦ ਕਰੇ। ਰੀਅਲ ਦੇ ਵਿੱਚ ਪ੍ਰਿੰਸੀਪਲਾਂ ਦੀਆਂ, ਹੈੱਡਮਾਸਟਰਾਂ ਦੀਆਂ, ਬੀਪੀਓ ਦੀਆਂ, ਅਧਿਆਪਕਾਂ ਦੀਆਂ ਅਸਾਮੀਆਂ ਜਿਹੜੀਆਂ ਵੱਡੀ ਪੱਧਰ ਤੇ ਉਹ ਫਿਲ ਕੀਤੀਆਂ ਜਾਣ ਅਤੇ ਸਕੂਲਾਂ ਦੇ ਵਿੱਚ ਜਿਹੜੀ ਪ੍ਰੋਜੈਕਟਾਂ ਵਾਲੀ ਸਿੱਖਿਆ, ਕੰਪਨੀਆਂ ਰਾਹੀਂ ਸਿੱਖਿਆ ਚਲਾਈ ਜਾ ਰਹੀ ਹੈ, ਮਿਸ਼ਨ ਸਮਰੱਥ, ਪੜ੍ਹੋ ਪੰਜਾਬ, ਪ੍ਰਵੇਸ਼ ਪੰਜਾਬ ਵਰਗੇ ਪਹਿਲਾਂ ਚੱਲਦੇ ਰਹੇ ਆ, ਇਹਨਾਂ ਪ੍ਰੋਜੈਕਟਾਂ ਨੂੰ ਬੰਦ ਕਰਕੇ ਕਾਮਨ ਸਿੱਖਿਆ ਸਿਸਟਮ ਆ ਜਿਹੜਾ ਉਹ ਡਿਵੈਲਪ ਕੀਤਾ ਜਾਵੇ।
ਜਿਹੜੇ ਟੀਚਰਾਂ ਨੂੰ ਬਾਹਰਲੇ ਦੇਸ਼ਾਂ ਵਿੱਚ ਟ੍ਰੇਨਿੰਗ ਦੇ ਲਈ ਭੇਜਿਆ ਜਾਂਦਾ ਹੈ, ਉਸ ਬਾਰੇ ਕੀ ਕਹਿਣਾ ਚਾਹੋਗੇ?
ਅਸੀਂ ਕਹਿੰਦੇ ਆ ਕਿ ਪੰਜਾਬ ਦਾ ਭੂਗੋਲਿਕ ਖੇਤਰ, ਪੰਜਾਬ ਦਾ ਸੱਭਿਆਚਾਰ, ਪੰਜਾਬ ਦੀ ਬੋਲੀ, ਪੰਜਾਬ ਦੇ ਲੋਕਾਂ ਦਾ ਰਹਿਣ ਸਹਿਣ ਵੱਖਰਾ ਗਾ, ਫਿਨਲੈਂਡ ਦੇ ਲੋਕਾਂ ਦਾ ਰਹਿਣ ਸਹਿਣ ਵੱਖਰਾ। ਇਸ ਲਈ ਜਿਹੜੀ ਜਿਹੜੀ ਸਿੱਖਿਆ ਨੀਤੀ ਬਣਨੀ ਚਾਹੀਦੀ ਆ, ਉਹ ਪੰਜਾਬ ਦੇ ਲੋਕਾਂ ਨੇ ਬੱਚਿਆਂ ਨੇ ਪੜ੍ਹਨੀ ਆ, ਉਹ ਪੰਜਾਬ ਦੇ ਲੋਕਾਂ ਤੇ ਲਾਗੂ ਹੋਣੀ ਆ। ਇਸ ਲਈ ਪੰਜਾਬ ਦੇ ਜਿਹੜੇ ਬੁੱਧੀਜੀਵੀ ਆ, ਉਹਨਾਂ ਨਾਲ ਡਿਸਕਸ ਕਰਕੇ ਸਿੱਖਿਆ ਨੀਤੀ ਬਣਾਉਣੀ ਚਾਹੀਦੀ ਹੈ, ਨਾ ਕਿ ਫਿਨਲੈਂਡ ਤੋਂ ਜਾ ਕੇ ਕੋਈ ਬਣਿਆ ਬਣਾਇਆ ਪ੍ਰੋਜੈਕਟ ਲੈ ਕੇ ਆਉਣਾ ਚਾਹੀਦਾ। ਇਹੀ ਸਿੱਖਿਆ ਨੀਤੀ ਵੀਹ ਸੌ ਵੀਹ ਜਿਹੜੀ ਹਿੰਦੁਸਤਾਨ ਦੀ ਮੋਦੀ ਸਰਕਾਰ ਨੇ ਬਣਾਈ ਆ, ਉਹ ਵੀ ਇਸ ਤਰ੍ਹਾਂ ਪੂਰੇ ਹਿੰਦੁਸਤਾਨ ਦੇ ਵਿੱਚ ਆਪਦੀ ਇੱਕ ਭਾਸ਼ਾ, ਇੱਕ ਰਾਸ਼ਟਰ ਬਣਾਉਣ ਦਾ ਜਿਹੜਾ ਉਹਨਾਂ ਦਾ ਅ, ਅਕੀਦਾ ਮਿਥਿਆ ਹੋਇਆ, ਉਹਨੂੰ ਲਾਗੂ ਕਰਨ ਲਾਗੂ ਕਰਨ ਵਾਸਤੇ ਸਿੱਖਿਆ ਨੀਤੀ ਵੀਹ ਸੌ ਵੀਹ ਬਣਾਈ ਆ। ਉਹ ਵੀ ਜਾ ਕੇ ਹਰੇਕ ਹੀ ਸਾਰੇ ਹਿੰਦੁਸਤਾਨ ਦੇ ਵਿੱਚ ਕਿ ਨਾਅਰਾ ਦੇ ਰਿਹਾ ਕਿ ਹਿੰਦੀ ਹਿੰਦੂ ਹਿੰਦੁਸਤਾਨ, ਅਸੀਂ ਅਸੀਂ ਸਾਵਰਕਰ ਨੂੰ ਮਹਾਨ ਬਣਾਉਣਾ, ਅਸੀਂ ਅਸੀਂ ਇਤਿਹਾਸ ਬਦਲਣਾ। ਉਹਨਾਂ ਨੇ ਵੱਡੀ ਪੱਧਰ ਦੇ ਵਿੱਚ ਸਿਲੇਬਸਾਂ ਦੇ ਵਿੱਚ ਤਬਦੀਲੀਆਂ ਕਰਨ ਲੱਗੇ ਹੋਏ ਆ। ਇਹੀ ਪੈਟਰਨ ਇਸ ਸਰਕਾਰ ਨੇ ਫੜਿਆ ਹੋਇਆ। ਅਸੀਂ ਮੰਗ ਕਰਦੇ ਹਾਂ ਕਿ ਫਿਨਲੈਂਡ ਅਧਿਆਪਕਾਂ ਦੇ ਟੂਰ ਲਾਉਣ ਦੀ ਬਜਾਏ ਚੰਦ ਕੁ ਅਧਿਆਪਕਾਂ ਨੂੰ, ਪਹਿਲੀ ਗੱਲ ਤਾਂ ਜਿਹੜੇ ਅਧਿਆਪਕਾਂ ਨੂੰ ਇਹ ਟੂਰਾਂ ਤੇ ਲੈ ਕੇ ਜਾਂਦੇ ਆ, ਉਹ ਪ੍ਰੋਜੈਕਟਾਂ 'ਚ ਲੱਗੇ ਹੋਏ ਆ। ਉਹਨਾਂ ਨੇ ਕਿਸੇ ਵੀ ਸਕੂਲ ਦੇ ਵਿੱਚ ਜਾਣਾ ਨਹੀਂ, ਨਾ ਹੀ ਉਹਨਾਂ ਨੇ ਸਕੂਲਾਂ 'ਚ ਪੜ੍ਹਾਉਣਾਗਾ। ਉਹਨਾਂ ਨੇ ਹਮੇਸ਼ਾ ਐ ਸਕੂਲਾਂ ਤੋਂ ਬਾਹਰ ਹੀ ਰਹਿਣਾ। ਇਸ ਲਈ ਜਿਹੜੇ ਅਧਿਆਪਕਾਂ ਨੇ ਪੜ੍ਹਾਉਣਾਗਾ, ਉਹਨਾਂ ਨਾਲ ਬੈਠ ਕੇ ਸੰਵਾਦ ਕਰੇ। ਸਿੱਖਿਆ ਖੇਤਰ ਦੇ ਬੁੱਧੀਜੀਵੀਆਂ ਨੂੰ ਬੈਠ ਕੇ ਉਹਨਾਂ ਨਾਲ ਸੰਵਾਦ ਕਰਕੇ ਪੰਜਾਬ ਦੀ ਸਿੱਖਿਆ ਨੀਤੀ ਬਣਨੀ ਚਾਹੀਦੀ ਹੈ, ਤਾਂ ਜੋ ਵਿਦਿਆਰਥੀਆਂ ਦਾ ਫਾਇਦਾ ਹੋ ਸਕੇ।
ਪਿਛਲੇ ਦਿਨੀ ਆਪਣੇ ਮੰਗਾਂ ਲਈ ਧਰਨਾ ਦੇ ਰਹੇ ਚੌਕੇ ਦੇ ਅਧਿਆਪਕ ਸੀ ਜਿਹੜੇ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀਗਾ, ਜੇਲ੍ਹ ਵੀ ਭੇਜਿਆ ਗਿਆ, ਜਿੱਥੇ ਕਿ ਇੱਕ ਗਿਆਰਾਂ ਮਹੀਨਿਆਂ ਦੀ ਬੱਚੀ ਵੀ ਸੀ।
ਅਸੀਂ ਸਰਕਾਰ ਦੀ, ਜ਼ਿਲ੍ਹਾ ਪ੍ਰਸ਼ਾਸਨ ਦੀ, ਜ਼ਿਲ੍ਹਾ ਪੁਲਿਸ ਪ੍ਰਸ਼ਾਸਨ ਦੀ ਇਸ ਗੱਲੋਂ ਸਖਤ ਨਿੰਦਿਆ ਕਰਦੇ ਹਾਂ ਕਿ ਚੌਕੇ ਦਾ ਜਿਹੜਾ ਆਦਰਸ਼ ਮਾਡਲ ਸਕੂਲ ਆ, ਇੱਥੋਂ ਦੇ ਡਿਪਟੀ ਕਮਿਸ਼ਨਰ ਦੁਆਰਾ ਬਣਾਈ ਹੋਈ ਕਮੇਟੀ ਦੀ ਰਿਪੋਰਟ ਇਹ ਸਾਬਤ ਕਰਦੀ ਆ ਕਿ ਚੌਕੇ ਸਕੂਲ ਦੀ ਮੈਨੇਜਮੈਂਟ ਲੱਖਾਂ ਰੁਪਏ ਮਹੀਨੇ ਦੇ ਘਪਲਾ ਕਰ ਰਹੀ ਆ। ਉਹ ਵਿਦਿਆਰਥੀਆਂ ਨੂੰ ਵਰਦੀਆਂ ਨਹੀਂ ਦੇ ਰਹੀ, ਉਹ ਵਿਦਿਆਰਥੀਆਂ ਤੋਂ ਫੀਸਾਂ ਲੈ ਰਹੀ ਆ, ਵਿਦਿਆਰਥੀਆਂ ਦੀਆਂ ਵਿਦਿਆਰਥੀਆਂ ਨੂੰ ਕਿਤਾਬਾਂ ਨਹੀਂ ਦਿੱਤੀਆਂ ਜਾ ਰਹੀਆਂ। ਅਧਿਆਪਕਾਂ ਨੂੰ ਚਾਲੀ ਚਾਲੀ ਹਜ਼ਾਰ ਰੁਪਏ ਖਾਤਿਆਂ 'ਚ ਪਾ ਕੇ ਉਹਨਾਂ ਦੇ ਦਸ ਦਸ ਰੁਪਏ ਹਜ਼ਾਰ ਛੱਡ ਕੇ ਤੀਹ ਤੀਹ ਹਜ਼ਾਰ ਏਟੀਐਮ ਰਾਹੀਂ ਕਢਾ ਲੈ ਜਾਂਦੇ ਆ। ਇਹੋ ਜਿਹੀ ਹਾਲਤ ਆ। ਜਿਹੜੇ ਅਧਿਆਪਕਾਂ ਨੇ ਇਹ ਜਿਹੜਾ ਭ੍ਰਿਸ਼ਟਾਚਾਰ ਨੂੰ ਉਜਾਗਰ ਕੀਤਾ, ਉਹਨਾਂ ਅਧਿਆਪਕਾਂ ਨੂੰ ਪੁਲਿਸ ਫੜ ਫੜ ਕੇ ਜੇਲ੍ਹਾਂ ਦੇ ਵਿੱਚ ਸੁੱਟ ਰਹੀ ਆ। ਜਿਹੜਾ ਪੰਜਾਬ ਦਾ ਮੁੱਖ ਮੰਤਰੀ ਕਹਿੰਦਾ ਰਿਹਾ ਕਿ ਸਾਡੀ ਭ੍ਰਿਸ਼ਟਾਚਾਰ ਪ੍ਰਤੀ ਸਾਡੀ ਪਾਰਟੀ ਦੀ ਜ਼ੀਰੋ ਪ੍ਰਤੀਸ਼ਤ ਟੋਲਰੈਂਸ ਆ, ਅੱਜ ਉਹੀ ਸਿੱਖਿਆ, ਉਹੀ ਮੁੱਖ ਮੰਤਰੀ, ਉਹੀ ਸਿੱਖਿਆ ਮੰਤਰੀ, ਉਹੀ ਬਠਿੰਡੇ ਦਾ ਡੀਸੀ, ਉਹੀ ਪੁਲਿਸ ਪ੍ਰਸ਼ਾਸਨ, ਉਹਦਾ ਸਾਰਾ ਲੁੰਗ ਲਾਣਾ ਉਸ ਭ੍ਰਿਸ਼ਟਾਚਾਰ ਮੈਨੇਜਮੈਂਟ ਦੀ ਪਿੱਠ ਤੇ ਖੜਾ। ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ ਕਿ ਉਸ ਮੈਨੇਜਮੈਂਟ ਨੂੰ ਜਿਹੜੀ ਭ੍ਰਿਸ਼ਟਾਚਾਰ 'ਚ ਸਾਬਤ ਹੋ ਚੁੱਕੀ ਆ, ਉਹਨੂੰ ਉੱਥੇ ਬਾਹਰ ਕੱਢਿਆ ਜਾਵੇ, ਉਹਦੇ ਤੇ ਭ੍ਰਿਸ਼ਟਾਚਾਰ ਦਾ ਕੇਸ ਦਰਜ ਕੀਤਾ ਜਾਵੇ ਤੇ ਸਾਰੇ ਅਧਿਆਪਕ ਜਿਹੜੇ ਮੰਦ ਭਾਵਨਾ ਨਾਲ ਜਿਨ੍ਹਾਂ ਨੂੰ ਬਾਹਰ ਕੱਢਿਆ ਹੋਇਆ, ਉਹਨਾਂ ਨੂੰ ਉੱਥੇ ਬਹਾਲ ਕੀਤਾ ਜਾਵੇ। ਇਹ ਸਿੱਖਿਆ ਦਾ ਚੌਕੇ ਦਾ ਸਕੂਲ ਸਿੱਖਿਆ ਵਿਭਾਗ ਦੇ ਅੰਡਰ ਆਵੇ, ਸਾਰੇ ਅਧਿਆਪਕਾਂ ਨੂੰ ਜਿਹੜਾ ਰੈਗੂਲਰ ਕੀਤਾ ਜਾਵੇ।
ਅੱਜ ਦਾ ਪ੍ਰਦਰਸ਼ਨ ਹੈ ਜਿਹੜਾ ਕਿਸ ਤਰ੍ਹਾਂ ਦਾ ਕੀਤਾ ਜਾ ਰਿਹਾ ਅੱਜ ਦਾ ਪ੍ਰਦਰਸ਼ਨ?
ਅੱਜ ਅਸੀਂ ਜਿਹੜੀ ਅਖੌਤੀ ਸਿੱਖਿਆ ਕ੍ਰਾਂਤੀ ਆ, ਇਹਦਾ ਅਸੀਂ ਪ੍ਰਭਾਵਸ਼ਾਲੀ ਪੁਤਲਾ ਬਣਾਇਆ ਹੋਇਆ। ਅਸੀਂ ਪੰਜਾਬ ਦੇ ਵਿੱਚ ਡੀਟੀਐਫ ਵੱਲੋਂ, ਦੂਜੀਆਂ ਭਰਾਤਰੀ ਜਥੇਬੰਦੀਆਂ ਵੱਲੋਂ ਅੱਜ ਜ਼ਿਲ੍ਹਾ ਹੈੱਡਕੁਆਟਰਾਂ ਤੇ ਇਹਦੇ ਜਿਹੜੀਆਂ ਅਰਥੀਆਂ ਫੂਕ ਰਹੇ ਹਾਂ। ਅਗਲੇ ਦਿਨਾਂ ਦੇ ਵਿੱਚ ਅਸੀਂ ਲੁਧਿਆਣੇ ਦੇ ਵਿੱਚ ਪੰਜਾਬ ਲੈਵਲ ਤੇ ਵੱਡਾ ਇਕੱਠ ਕਰਕੇ ਸਰਕਾਰ ਵਿਰੁੱਧ ਇਹ ਲਗਾਤਾਰ ਸੰਘਰਸ਼ ਜਾਰੀ ਰੱਖਾਂਗੇ।
ਬਲਜਿੰਦਰ ਸਿੰਘ, ਜ਼ਿਲ੍ਹਾ ਸੀਨੀਅਰ ਮੀਤ ਪ੍ਰਧਾਨ, ਡੈਮੋਕ੍ਰੈਟਿਕ ਟੀਚਰ ਫਰੰਟ ਪੰਜਾਬ। ਅੱਜ ਪੰਜਾਬ ਸਰਕਾਰ ਵੱਲੋਂ ਜੋ ਸਿੱਖਿਆ ਕ੍ਰਾਂਤੀ ਦੇ ਨਾਂ ਤੇ ਸਕੂਲਾਂ ਦੇ ਵਿੱਚ ਰਾਜਨੀਤਿਕ ਮਾਹੌਲ ਬਣਾ ਕੇ ਸਕੂਲੀ ਪੜ੍ਹਾਈ ਜਿਹੜੀ ਪ੍ਰਭਾਵਿਤ ਕੀਤੀ ਜਾ ਰਹੀ ਹੈਗੀ ਆ ਤੇ ਅਧਿਆਪਕਾਂ ਦੀਆਂ ਅਸਲੀ ਜਿਹੜੀਆਂ ਵਿਭਾਗੀ ਤੇ ਆਰਥਿਕ ਮੰਗਾਂ ਤੋਂ ਸਰਕਾਰ ਨੇ ਮੂੰਹ ਘੁਮਾਇਆ ਹੋਇਆ, ਉਸ ਦੇ ਰੋਸ ਵਜੋਂ ਅੱਜ ਦਾ ਜਿਹੜਾ ਪ੍ਰੋਗਰਾਮ ਹੈਗਾ, ਡੀਟੀਐਫ ਮੈਰੀਟੋਰੀਅਸ ਅਤੇ ਕੰਪਿਊਟਰ ਸੰਘਰਸ਼ ਕਮੇਟੀ ਦੇ ਸੱਦੇ ਉੱਤੇ ਜਿਹੜਾ ਅੱਜ ਕੀਤਾ ਜਾ ਰਿਹਾ ਹੈਗਾ ਜੀ।
ਅੱਜ ਇੱਕ ਸਾਡੇ ਵਿੱਚ ਆਪਾਂ ਕੋਈ ਨਾ ਕੋਈ ਬਿਲਕੁਲ ਅੱਜ ਵੀ ਮੁੜਦੇ ਨੇ, ਉਹਨਾਂ ਦਾ ਵੀ ਘੱਟ ਸਮਾਂ ਹੋਣ ਕਰਕੇ ਅਸੀਂ ਤੁਹਾਡੇ ਕੇ ਅਸੀਂ ਮਾਫੀ ਚਾਹੁੰਦੇ ਹਾਂ।
ਅੱਜ ਅਸੀਂ ਪੰਜਾਬ ਸਰਕਾਰ ਦੇ ਇਹ ਜਿਹੜੇ ਵਾਅਦੇ ਪੂਰੇ ਨਹੀਂ ਕਰ ਰਹੀ, ਉਹ ਸਰਕਾਰ ਦੀ ਅਰਥੀ ਲਾਂਬੂ ਲਾ ਰਹੇ ਆ।
ਹਾਂਜੀ, ਤਾਂ ਦੋ ਦੋ ਲਾਈਨਾਂ ਦੇ ਵਿੱਚ ਸਾਰੇ ਅਧਿਆਪਕ ਆਪਾਂ ਜਿੱਥੇ ਬੱਸ ਸਟੈਂਡ ਆ, ਉੱਥੇ ਤੱਕ ਜਾਵਾਂਗੇ।
ਅੱਜ ਅਸੀਂ ਸਰਕਾਰ ਤੋਂ ਮੰਗ ਕਰਦੇ ਆ ਕਿ ਮੈਰੀਟੋਰੀਅਸ ਕੰਪਿਊਟਰ ਅਧਿਆਪਕਾਂ ਨੂੰ ਤੇ ਨਾਲ ਕੱਚੇ ਅਧਿਆਪਕਾਂ ਨੂੰ ਸਿੱਖਿਆ ਵਿਭਾਗ ਦੇ ਵਿੱਚ ਮਰਜ ਕੀਤਾ ਜਾਵੇ।
ਕੋਈ ਵੀ ਅਧਿਆਪਕ ਇੱਥੇ ਨਾ ਰਹੇ ਤੇ ਨਾ ਹੀ ਘਰ ਨੂੰ ਜਾਵੇ।
ਜਿਹੜੇ ਸਰਕਾਰੀ ਸਕੂਲਾਂ ਦੇ ਵਿੱਚ ਅੱਸੀ ਫੀਸਦੀ ਤੋਂ ਵੱਧ ਬਲਾਕ ਪ੍ਰਾਇਮਰੀ ਸਿੱਖਿਆ ਐਜੂਕੇਸ਼ਨ ਆਫੀਸਰ ਦੀਆਂ ਪੋਸਟਾਂ ਖਾਲੀ ਪਈਆਂ ਨੇ, ਉਹ ਭਰੀਆਂ ਜਾਣ। ਬਠਿੰਡੇ ਜ਼ਿਲ੍ਹੇ ਦੇ ਵਿੱਚ ਸੱਤ ਦੇ ਵਿੱਚੋਂ ਸਿਰਫ ਇੱਕ ਬੀਪੀਓ ਆ ਜਿਹੜਾ ਉਹ ਸਾਰੇ ਜ਼ਿਲ੍ਹੇ ਦੇ ਪ੍ਰਾਇਮਰੀ ਅਧਿਆਪਕਾਂ ਦੀ ਤਨਖਾਹ ਕਢਾ ਰਿਹਾ। ਅੱਜ ਸੋਲਾਂ ਅਪ੍ਰੈਲ ਤੱਕ ਸਾਡੇ ਬਠਿੰਡੇ ਜ਼ਿਲ੍ਹੇ ਦੇ ਅਧਿਆਪਕਾਂ ਦੀ ਤਨਖਾਹ ਨਹੀਂ ਪਈ। ਇਸੇ ਤਰ੍ਹਾਂ ਪ੍ਰਿੰਸੀਪਲਾਂ ਦੀਆਂ ਜਿਹੜੀਆਂ ਹੈਗੀਆਂ, ਉਹ ਪੰਜਾਬ ਦੇ ਵਿੱਚ ਪਚੱਤਰ ਪਰਸੈਂਟ ਸਕੂਲਾਂ ਦੀਆਂ ਦੇ ਵਿੱਚ ਪੋਸਟਾਂ ਖਾਲੀ ਪਈਆਂ। ਇਸ ਤਰ੍ਹਾਂ ਮੁੱਖ ਅਧਿਆਪਕਾਂ ਤੋਂ ਸੱਖਣੇ ਪਏ ਨੇ ਸਾਡੇ ਹਾਈ ਸਕੂਲ ਪੰਜਾਹ ਪਰਸੈਂਟ ਤੋਂ ਵੱਧ। ਬਠਿੰਡੇ ਜ਼ਿਲ੍ਹੇ ਦੇ ਵਿੱਚ ਸੀਨੀਅਰ ਸੈਕੰਡਰੀ ਸਕੂਲ ਜਿਹੜਾ ਹੈਗਾ, ਇੱਕ ਪ੍ਰਿੰਸੀਪਲ ਕੋਲੇ ਸੱਤ ਸੱਤ ਸਕੂਲਾਂ ਦਾ ਜਿਹੜਾ ਜ਼ਿੰਮੇਵਾਰੀਆਂ ਨੇ। ਇਸ ਤਰ੍ਹਾਂ ਮੁੱਖ ਅਧਿਆਪਕਾਂ ਕੋਲੇ ਵੀ ਤਿੰਨ ਤਿੰਨ, ਚਾਰ ਚਾਰ ਸਕੂਲ ਨੇ। ਸਕੂਲਾਂ ਦੀ ਪੜ੍ਹਾਈ ਪ੍ਰਭਾਵਿਤ ਹੋ ਰਹੀ ਆ। ਸਕੂਲਾਂ ਦਾ ਜਿਹੜਾ ਐਜੂਕੇਸ਼ਨ ਸਿਸਟਮ ਦੇ ਵਿੱਚ ਸਾਡਾ ਸਿਲੇਬਸ ਹੈਗਾ, ਜਿਹੜੀਆਂ ਵਿਭਾਗ ਜਿਹੜਾ ਨੇ ਜਾਰੀ ਕੀਤਾ, ਉਹ ਨਹੀਂ ਪੜ੍ਹਾਇਆ ਜਾ ਰਿਹਾ। ਸਗੋਂ ਦੀ ਵਾਧੂ ਦੇ ਜਿਹੜੇ ਸਾਡਾ ਜਿਹੜਾ ਅਗਲਾ ਸੰਘਰਸ਼ ਹੈਗਾ, ਅਸੀਂ ਸੂਬਾ ਕਮੇਟੀ ਨੇ ਜਿਹੜਾ ਸੂਬੇ ਇਜਲਾਸ ਦੇ ਵਿੱਚ ਕੀਤਾ ਕਿ ਅਸੀਂ ਜਿਹੜੀ ਆਉਣ ਵਾਲੀ ਜਿਹੜੀ ਹੈਗੀ ਆ ਲੁਧਿਆਣੇ ਦੇ ਵਿੱਚ ਇਲੈਕਸ਼ਨ ਆ ਰਹੀ ਹੈਗੀ ਆ, ਉਹਦੇ ਵਿੱਚ ਵੀ ਅਸੀਂ ਆਪਦੀ ਆਵਾਜ਼ ਬੁਲੰਦ ਕਰਾਵਾਂ ਕਰਾਂਗੇ ਤੇ ਸਰਕਾਰ ਦੀਆਂ ਨੀਤੀਆਂ ਪਾਲਿਸੀਆਂ ਦਾ ਪਾਜ ਉਧੇੜਾਂਗੇ ਤੇ ਆਪਦੀਆਂ ਮੰਗਾਂ ਦੇ ਵੱਲ ਸਰਕਾਰ ਦਾ ਧਿਆਨ ਕਰਾਵਾਂਗੇ ਜੀ।